ਸੋਸ਼ਲ ਮੀਡੀਆ ਦੀ ਵਰਤੋਂ, ਕੁਵਰਤੋਂ ਇਹ ਸਾਡੇ ਸਾਹਮਣੇ ਹੀ ਹੈ। ਹਰ ਰੋਜ਼ ਪੰਜਾਬ ਦੇ ਵਿੱਚ ਕੋਈ ਨਵਾਂ ਤੋਂ ਨਵੀਂ ਗੱਲ ਉੱਠਦੀ ਹੈ, ਜਿਹਦੇ ਨਾਲ ਸਾਨੂੰ ਇਹ ਪਤਾ ਲੱਗਦਾ ਕਿ ਅਸੀਂ ਕਿਵੇਂ ਇੱਕ ਕਿਸਮ ਦੇ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸੋਸ਼ਲ ਮੀਡੀਆ 'ਤੇ ਹੁਲਾਰਾ ਦੇ ਰਹੇ ਹਾਂ, ਜਿਹਦੇ ਨਾਲ ਸਮਾਜ 'ਚ ਅਰਾਜਕਤਾ ਫੈਲਣ ਦੇ ਚਾਂਸਸ ਵੱਧਦੇ ਹੀ ਵੱਧਦੇ ਨੇ। ਥਾਰ ਵਾਲੀ ਬੀਬੀ ਦੀ ਇੰਟਰਵਿਊ, ਜਿਉਂ ਥਾਰ ਵਾਲੀ ਬੀਬੀ ਨੇ ਆਪਣਾ ਕੋਈ ਕਾਰਨਾਮਾ ਕੀਤਾ ਤਾਂ ਸਾਰੇ ਪੰਜਾਬ ਦੀ ਪੁਲਿਸ ਨੂੰ ਨਮੋਸ਼ੀ ਝੱਲਣੀ ਪਈ ਹੈ। ਪੁਲਿਸ ਨੇ ਐਕਸ਼ਨ ਲੈਂਦੇ ਹੋਏ ਕਿਸੇ ਵੀ ਕਿਸੇ ਢੰਗ ਦੇ ਨਾਲ ਉਸ ਕੇਸ ਨੂੰ ਨਜਿੱਠਣ ਦੀ ਕੋਸ਼ਿਸ਼ ਕੀਤੀ ਤੇ ਉਹ ਕੇਸ ਆਪਣੀ ਰਫ਼ਤਾਰ ਫੜਦਾ ਹੋਇਆ ਕੋਰਟ ਦੀਆਂ ਬਰੂਹਾਂ 'ਚ ਜਾ ਪਹੁੰਚਿਆ। ਹੁਣ ਅੱਗੇ ਫੈਸਲਾ ਜੋ ਹੈ ਉਹ ਪੁਲਿਸ ਦੇ ਦਿੱਤੇ ਹੋਏ ਚਲਾਨ ਜਾਂ ਪੁਲਿਸ ਨੇ ਦਿੱਤੀਆਂ ਹੋਈਆਂ ਕਲੈਕਟ ਕੀਤੀਆਂ ਹੋਈਆਂ ਐਵੀਡੈਂਸਸ ਜਾਂ ਫਿਰ ਮੌਕੇ ਦਾ ਜਿਹੜਾ ਟਰਾਇਲ ਹੈ ਉਹਦੇ ਚੱਲਣ ਦੇ ਮੁਤਾਬਕ ਜੱਜ ਸਾਹਿਬਾਨ ਨੇ ਕਰ ਦੇਣਾ। ਪਰ ਅਸੀਂ ਲੋਕ ਜਿਹੜੇ ਇੱਥੇ ਬੈਠੇ ਉਡੀਕਦੇ ਹਾਂ, ਜਿਹੜੇ ਇਸ ਚੀਜ਼ ਨੂੰ ਸੱਚ ਮੰਨਦੇ ਹਾਂ ਕਿ ਸਰਕਾਰ ਨਾਂ ਦੀ ਕੋਈ ਚੀਜ਼ ਹੈ, ਅਸੀਂ ਇਹ ਸੋਚਦੇ ਹਾਂ ਪੁਲਿਸ ਨਾਂ ਦੀ ਕੋਈ ਚੀਜ਼ ਹੈ, ਅਸੀਂ ਇਹ ਸੋਚਦੇ ਹਾਂ ਕੋਰਟ ਨਾਂ ਦੀ ਚੀਜ਼ ਹੈ, ਉਹਨਾਂ ਨੂੰ ਇਸ ਚੀਜ਼ ਤੋਂ ਪਰਾਂ ਕਰਕੇ ਸਭ ਕੁਝ ਨੂੰ ਨੀਵਾਂ ਦਿਖਾ ਕੇ ਸਿਰਫ ਇਹ ਚੀਜ਼ ਕੀਤੀ ਜਾਂਦੀ ਹੈ ਕਿ ਸੋਸ਼ਲ ਮੀਡੀਆ 'ਤੇ ਕਿਸੇ ਦੇ ਹੱਕ ਵਿਰੋਧ ਦੀ ਗੱਲ ਕਰ ਦਿਓ, ਉਹਨੂੰ ਉੱਥੇ ਜਸਟੀਫਾਈ ਕਰੋ ਤੇ ਇੱਕ ਕਿਸਮ ਦਾ ਇਹ ਕਲਚਰ ਤਿਆਰ ਕਰੋ ਵੀ ਹਾਂ ਵੀ ਇਹ ਜਿਹੜਾ ਪਰਸਨ ਹੈ ਇਹ ਗਲਤ ਹੈ ਜਾਂ ਠੀਕ ਹੈ। ਇਕੱਲਾ ਵਿਊਜ਼ ਲੈਣਾ ਹੀ ਮੈਟਰ ਨਹੀਂ ਕਰਦਾ, ਗੱਲ ਇਫੈਕਟ ਪੈਣ ਦੀ ਗੱਲ ਕਰਦੇ ਹਾਂ। ਉਂਝ ਤਾਂ ਸੋਸ਼ਲ ਮੀਡੀਆ ਵਾਸਤੇ ਕਾਫੀ ਜ਼ਿਆਦਾ ਨੋਰਮਸ ਕ੍ਰੀਏਟ ਕੀਤੇ ਗਏ ਨੇ। I T C A, ਆਮ ਤੌਰ 'ਤੇ I T A, information information technology act ਬਣ ਚੁੱਕਿਆ। ਉਹ ਦੋ ਹਜ਼ਾਰ 'ਚ ਬਣਿਆ ਹੋਇਆ, ਦੋ ਹਜ਼ਾਰ ਇੱਕੀ ਵਿੱਚ ਅਗਾਂਹ ਉਹ 'ਚ ਕੁਛ ਅਨੋਮਲੀਜ਼ ਹੋਰ ਵੀ ਇੰਟਰੋਡਿਊਸ ਕੀਤੀਆਂ ਗਈਆਂ ਨੇ। ਅਤੇ ਅਸੀਂ ਦੇਖਦੇ ਹਾਂ ਵੀ ਉਹਦੇ ਵਿੱਚ ਇਹ ਗੱਲ ਸਪਸ਼ਟ ਰੂਪ 'ਚ ਕਹੀ ਗਈ ਹੈ ਵੀ ਕੋਈ ਵੀ ਜਿਹੜਾ ਮਾਮਲਾ ਹੈ, ਜਿਹੜਾ ਕੋਈ ਸੋਸ਼ਲ ਮੀਡੀਆ ਜਾਂ ਕੋਈ ਪ੍ਰਿੰਟ ਮੀਡੀਆ ਹੈ, ਅੰਡਰ ਟਰਾਇਲ ਮੈਥਡ, ਅੰਡਰ ਟਰਾਇਲ ਜੋ ਚੀਜ਼ ਚੱਲ ਚੱਲ ਰਹੀ ਹੈ, ਕੋਈ ਕੋ ਕੇਸ ਚੱਲ ਰਿਹਾ ਹੈ, ਉਹਦੇ ਸੰਬੰਧ ਵਿੱਚ ਉਹ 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 ਕਿਸੇ ਕਲਪਰੇਟ ਨਾਲ ਕਲਪਰੇਟ ਜਾਂ ਜੇ ਉਹ ਹਜੇ ਤੱਕ ਨਜ਼ਰ ਦੇ ਵਿੱਚ ਜਿਹਨੂੰ ਇਹ ਜਸਟੀਫਾਈ ਨਹੀਂ ਕੀਤਾ ਗਿਆ ਫਿਲਹਾਲ, ਉਹ ਜਿਹਦੇ ਵਿੱਚ ਉਂਗਲ ਦੋਸ਼ ਲਾਈ ਹੈ, ਉਹਨੇ ਜਸਟੀਫਾਈ ਆਪਦੇ ਆਪ ਨੂੰ ਕਰਨਾ ਤਾਂ ਟੂ the certain extent ਉਹ ਉਹ ਕ੍ਰਿਮੀਨਲ ਹੈ। ਅਤੇ ਉਹਦੇ ਉਹਦੀ ਉਹਦੀ ਕਿਸੇ ਕਿਸਮ ਦੀ ਕੋਈ ਇੰਟਰਵਿਊ, ਉਹਦੀ ਕਿਸੇ ਕਿਸਮ ਦਾ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ ਜਾ ਸਕਦਾ ਕਿ ਸੋਸ਼ਲ ਮੀਡੀਆ 'ਤੇ ਆਪਾਂ ਉਹਨੂੰ ਬੁਲਾ ਕੇ ਉਹਦੇ ਨਾਲ ਗੱਲਾਂ ਕਰਕੇ ਆਪਾਂ ਉਹਦੀ ਗੱਲ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰੀਏ। ਕੀ ਆਪਾਂ ਨੂੰ ਨਹੀਂ ਪਤਾ ਇਸ ਇੰਟਰਵਿਊ ਬਾਰੇ ਵੀ ਇਹ ਇੰਟਰਵਿਊ 'ਚ ਜਿਹੜੀਆਂ ਸਵਾਲ ਪੁੱਛੇ ਗਏ ਨੇ, ਜੇ ਇਸ ਇੰਟਰਵਿਊ 'ਚ ਡਾਕੂਮੈਂਟਸ ਇਕੱਠੇ ਕਰਕੇ ਉਹ ਪੇਸ਼ ਕੀਤੇ ਗਏ ਨੇ, ਕੀ ਉਹ ਇਸ ਤਰ੍ਹਾਂ ਦਾ ਨਹੀਂ ਹੈ ਕਿ ਸੋਸ਼ਲੀ ਇੱਕ ਚੀਜ਼ ਦੀ ਗਾਰਨਰ ਕਰਨ ਦੀ ਕੋਸ਼ਿਸ਼ ਕੀਤੀ ਹੈ? ਪੁਲਿਸ ਦਾ ਵੀ ਇਸ ਨਾਲ ਇਮੇਜ ਖਰਾਬ ਹੁੰਦਾ ਕਿ ਇਹ ਪੁਲਿਸ ਨੇ ਜੋ ਉਹ ਉਹ ਦੱਸ ਰਹੀ ਹੈ ਕਿ ਚਿੱਟਾ ਮੈਥੋਂ ਤਾਂ ਫੜਿਆ ਹੀ ਨਹੀਂ ਗਿਆ, ਮੈਂ ਤਾਂ ਇਹ ਕੰਮ ਹੀ ਨਹੀਂ ਕਰਦੀ ਸੀ, ਮੇਰਾ ਤਾਂ ਕਿਸੇ ਨਾਲ ਕੋਈ ਰਿਲੇਸ਼ਨ ਹੀ ਹੈ ਨਹੀਂ ਹੈ ਨਹੀਂ ਗਾ, ਮੇਰਾ ਤਾਂ ਕੋਈ ਪਾਸਟ 'ਚ ਵੀ ਹੈ ਨਹੀਂ ਗਾ, ਮੈਂ ਤਾਂ ਕੋਈ ਕੋਠੀ ਇੰਨੇ ਇੰਨੇ ਜਿਹੜੀ ਵੈਲਿਊ ਖਰੀਦੀ ਨਹੀਂ ਗਈ। It means ਅਸੀਂ ਇਸ ਚੀਜ਼ 'ਤੇ ਮੋਹਰ ਲਾਉਣਾ ਚਾਹੁੰਦੇ ਹਾਂ ਇਹ ਗੱਲਾਂ ਦੀਆਂ ਇੰਟਰਵਿਊਆਂ ਕਰਕੇ ਵੀ ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਆ that is entirely wrong. ਅਸੀਂ ਇਹ ਜਸਟੀਫਾਈ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰਾਂ ਵਿੱਚ ਸੱਥਰ ਵਿਛ ਚੁੱਕਿਆ, ਚਿੱਟੇ ਕਰਕੇ ਹਜ਼ਾਰਾਂ ਲੋਕ ਤਬਾਹ ਹੋ ਗਏ, ਖਤਮ ਹੋ ਗਏ ਘਰ। ਹਜ਼ਾਰਾਂ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਬੱਚੇ ਨੌਜਵਾਨ ਚਲੇ ਗਏ, ਉਹਨਾਂ ਦੀ ਕੋਈ ਇੰਟਰਵਿਊ ਨਹੀਂ ਕਰਦਾ, ਉਹਨਾਂ ਦਾ ਦੁੱਖ ਕੋਈ ਨਹੀਂ ਦਿਖਾਉਂਦਾ। ਉਹ ਹੁਣ ਕਿਹੜੇ ਸੰਤਾਪ ਭੁਗਤ ਰਹੇ ਆ, ਕੋਈ ਨਹੀਂ ਦੱਸ ਰਿਹਾ। ਸਭ ਤੋਂ ਵੱਡੀਆਂ ਪ੍ਰੋਬਲਮਾਂ ਉਹਨਾਂ ਲੋਕਾਂ ਦੀਆਂ। ਸਰਕਾਰਾਂ ਦਾ ਜ਼ੋਰ ਲੱਗਿਆ ਪਿਆ ਵੀ ਚਿੱਟਾ ਨੂੰ ਖਤਮ ਕਰੀਏ, ਨਸ਼ੇ ਨੂੰ, ਡਰੱਗ ਨੂੰ ਖਤਮ ਕਰੀਏ। ਲੋਕ ਖੁਦ ਵੀ ਚਾਹੁੰਦੇ ਆ ਕਿ ਹਾਂ, ਸਾਡੇ ਨਾਲ ਹੋ ਚੁੱਕਿਆ। ਤੇ ਕੀ ਆਪਾਂ ਉਹਨਾਂ ਲੋਕਾਂ ਨੂੰ ਹੀਰੋ ਬਣਾਉਣਾ ਚਾਹੁੰਦੇ ਆ ਵੀ ਜਿਹੜੇ ਲੋਕ ਇਸ ਤਰ੍ਹਾਂ ਦੀ ਤਸਕਰੀ ਕਰਦੇ ਆ? ਉਂਗਲਾਂ ਐਵੇਂ ਨਹੀਂ ਉੱਠਦੀਆਂ ਹੁੰਦੀਆਂ। ਇਹ ਤਾਂ ਅਗਾਂਹ ਕੋਰਟ ਨੇ ਦੇਖਣਾ ਕਿ ਉਹ ਤਸਕਰੀ ਕਰਦੀ ਸੀ ਜਾਂ ਨਹੀਂ ਕਰਦੀ ਸੀਗੀ, ਜਾਂ ਕੋਈ ਐਵੀਡੈਂਸ ਕਲੈਕਟ ਹੋਏ ਵੇ ਨੇ, ਪੁਲਿਸ ਨੇ ਦੇਖਣਾ। ਜੇ ਪੁਲਿਸ ਦਾ ਇਮੇਜ ਟਾਰਨਿਸ਼ ਹੋਇਆ, ਖਰਾਬ ਹੋਇਆ, ਤਾਂ ਉਹ ਵੀ ਪੁਲਿਸ ਨੇ ਜਸਟੀਫਾਈ ਕਰਨਾ ਹੈ ਕਿ ਹਾਂ, ਇਹ ਇਹ ਪ੍ਰੋਪਰ ਇਹਦੇ ਇਨਵੈਸਟੀਗੇਸ਼ਨ ਹੋਈ ਹੈ ਕਿ ਨਹੀਂ ਹੋਈ ਹੈ। ਪਰ ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਪਹਿਲਾਂ ਹੀ ਵਿਊਜ਼ ਲੈਣ ਦੇ ਮਾਰੇ ਸੋਸ਼ਲ ਮੀਡੀਆ 'ਤੇ ਚੱਕ ਕੇ ਇਸ ਤਰ੍ਹਾਂ ਦੀਆਂ ਇੰਟਰਵਿਊਜ਼ ਪਾ ਦਿੰਦੇ ਹਾਂ। ਔਰ ਉਹ 'ਚ I T A 'ਚ ਖਾਸ ਤੌਰ 'ਤੇ ਗੱਲ ਦੱਸੀ ਹੋਈ ਹੈ ਕਿ ਜਦੋਂ ਕੋਈ ਚੀਜ਼ ਅੰਡਰ ਟਰਾਇਲ ਹੋਵੇ ਤਾਂ ਆਪਾਂ ਕਿਸੇ ਵੀ ਕਿਸਮ ਦੀਆਂ ਇਸ ਤਰ੍ਹਾਂ ਸਟੇਟਮੈਂਟਸ ਨਹੀਂ ਦੇ ਸਕਦੇ ਕਿ ਜਿਹਦੇ ਨਾਲ ਜਿਹੜਾ ਉਹ ਪਰਸਨ ਹੈ ਜੀ, ਜਿਹੜਾ ਪੁਆਇੰਟ ਆਊਟ ਹੋਇਆ, ਉਹ ਜਾਂ ਗਿਲਟੀ ਸ਼ੋ ਹੋਵੇ ਜਾਂ ਇਨੋਸੈਂਟ ਸ਼ੋ ਹੋਵੇ। ਪਰ ਅਸੀਂ ਚੱਕ ਕੇ ਧੱਕ ਧੱਕ ਦੀ ਜੀ, ਉਹ ਇੰਟਰਵਿਊ ਇਹੋ ਜਿਹੀ ਹੈ ਜਿਹੜੀ ਕ੍ਰਾਸ ਬਾਰਡਰਸ ਕਰ ਗਈ। ਔਰ ਉਹ ਇੰਟਰਵਿਊ ਦੇ ਵਿੱਚ ਜਿਹੜਾ ਬੰਦਾ ਬਹੁਤ ਗੌਰ ਨਾਲ ਸਮਝ ਸਕਦਾ ਤਾਂ ਉਹਨੂੰ ਪਤਾ ਹੀ ਲੱਗਦਾ ਕਿ ਇਹ ਸਾਰਾ ਕੁਝ ਜਿਹੜਾ ਪ੍ਰੀ ਪਲਾਨਡ ਹੈ, ਪ੍ਰੀ ਫਿਕਸਡ ਹੈ, ਵੀ ਕਿਵੇਂ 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 ਇਹ ਫਿਕਸ ਮੈਚ ਹੈ ਕਿਸਮ ਦਾ। ਔਰ ਜਿਹੜੀਆਂ ਉਹਦੀਆਂ ਗੱਲਾਂ ਕੀਤੀਆਂ ਗਈਆਂ, ਉਹ ਸੋਸ਼ਲ ਮੀਡੀਆ ਨੂੰ ਕਿਉਂ ਦਿਖਾ ਰਹੀ ਹੈ ਵੀ ਆਹ ਮੇਰੇ ਐਫੀਡੇਵਿਟ ਨੇ ਜੀ, ਆਹ ਮੈਂ ਚੀਜ਼ ਲਈ ਹੈ, ਇੰਨੇ ਦੀ ਲਈ ਹੈ। ਉਹ ਇਹਨਾਂ ਨੂੰ ਤਾਂ ਸੁਣਨਾ ਨਹੀਂ ਗਾ। ਇਹਦਾ ਮਤਲਬ ਲੋਕਾਂ ਨੂੰ ਇੱਕ ਕਿਸਮ ਦੇ ਭਰਮ ਭੁਲੇਖੇ 'ਚ ਪਾਉਣ ਵਾਲਾ ਹੀ ਚੱਕਰ ਹੈ ਵੀ ਬਹੁਤ ਸਾਰੇ ਲੋਕਾਂ ਦੀ ਇਹ ਨਾ ਸਿੰਪਥੀ ਜੁੜ ਜੂਗੀ। ਪਰ ਇਹਦਾ ਸਭ ਤੋਂ ਵੱਡਾ ਨੁਕਸਾਨ ਕੀ ਹੈ ਕਿ ਲੋਕਾਂ ਨੂੰ ਪੁਲਿਸ ਦਾ ਜਿਹੜਾ ਡਰ ਆ, ਉਹ ਚੱਕਣ ਵਾਲੀ ਗੱਲ ਹੈ। ਜੇਕਰ ਪੁਲਿਸ ਦਾ ਡਰ ਨਾ ਹੋਵੇ ਤਾਂ ਸਮਾਜ ਦੇ ਵਿੱਚ ਅਰਾਜਕਤਾ, ਅਨਾਰਕੀ ਇੰਨੀ ਫੈਲ ਜੂਗੀ ਤਾਂ ਆਪਾਂ ਮਹਿਸੂਸ ਨਹੀਂ ਕਰ ਸਕਦੇ। ਸਭ ਥਾਂ 'ਤੇ ਆਪਾਂ ਲੋਕ ਇਹ ਸਮਝਦੇ ਹਾਂ ਵੀ ਪੁਲਿਸ ਆ ਜੀ ਆ ਜੀ ਧੱਕਾ ਕਰਦੀ ਹੈ ਜੀ, ਫਲਾਨਾ ਕਰਦੀ ਹੈ ਜੀ, ਧਮਕਾ ਕਰਦੀ ਆ। ਹੰਡਰਡ ਪਰਸੈਂਟ ਕੇਸ ਵਿੱਚ ਆਪਾਂ ਹੀ ਲੋਕ ਪੁਲਿਸ ਦੇ ਮੁਲਾਜ਼ਮ ਹੁੰਦੇ ਹਾਂ, ਆਪਣੇ ਹੀ ਮੁੰਡੇ, ਆਪਣੇ ਹੀ ਕੁੜੀਆਂ ਪੁਲਿਸ ਦੇ ਵਿੱਚ ਮੁਲਾਜ਼ਮ ਨੇ। ਔਰ ਉਹ ਸਰਟਨ ਕੋਡ ਆਫ ਜਿਹੜਾ ਹੈਗਾ ਰੂਲਸ, ਉਹਨੂੰ ਫੋਲੋ ਕਰਦੇ, ਇੱਕ ਖਾਸ ਪ੍ਰੋਟੋਕੋਲ ਉਹਨੂੰ ਫੋਲੋ ਕੀਤਾ ਜਾਂਦਾ ਹੈ। ਪਰ ਜਦੋਂ ਇਸ ਤਰ੍ਹਾਂ ਦੇ ਇੱਕ ਵੱਡੇ ਕੇਸ ਨੂੰ, ਜਿਹਦਾ ਇੰਪੈਕਟ ਬਹੁਤ ਜ਼ਿਆਦਾ ਪੈਣਾ ਔਰ ਗਵਰਨਮੈਂਟ ਦਾ ਬਹੁਤ ਜ਼ਿਆਦਾ ਪੈਸਾ, ਬਹੁਤ ਜ਼ਿਆਦਾ ਐਫਰਟ, ਬਹੁਤ ਜ਼ਿਆਦਾ ਐਨਰਜੀ ਇਹ 'ਤੇ ਲੱਗੀ ਹੋਈ ਹੈ, ਉਹਨੂੰ ਚੱਕ ਕੇ ਆਪਾਂ ਇੰਟਰਵਿਊ ਤੌਰ 'ਤੇ ਪਾਉਂਦੇ ਹਾਂ, ਤਾਂ ਕੀ ਆਪਾਂ ਨੂੰ ਪਤਾ ਨਹੀਂ ਆਪਾਂ ਕੀ ਕਰ ਰਹੇ ਹਾਂ? ਜਿਹੜੇ ਲੋਕ ਨੇ, ਕੀ ਉਹ ਇੰਨੇ ਮੂਰਖ ਨੇ? ਕੀ ਆਪਾਂ ਲੋਕਾਂ ਨੂੰ ਇੰਨਾ ਮੂਰਖ ਸਮਝਦੇ ਹਾਂ? ਇੱਕ ਛੋਟੀ ਉਮਰ ਦੇ ਬੱਚੇ ਹੁੰਦੇ ਨੇ ਜਿਹੜੇ ਜਿਨ੍ਹਾਂ ਕੋਲੇ ਕਿ ਕੰਪੈਰੀਟਿਵ ਸਟੱਡੀ ਕਰਨ ਦੀ ਜਿਹੜੀ ਹੈਗੀ ਲਿਆਕਤ ਨਹੀਂ ਹੁੰਦੀ ਅਜੇ, ਉਹਨਾਂ ਦੀ ਏਜ ਦੇ ਮੁਤਾਬਕ ਜਾਂ ਐਜੂਕੇਸ਼ਨ ਦੇ ਮੁਤਾਬਕ। ਜਦੋਂ ਆਪਾਂ ਇੱਕ ਸਰਟਨ ਏਜ ਨੂੰ ਟੱਚ ਕਰ ਜਾਂਦੇ ਹਾਂ ਤਾਂ ਆਪਾਂ we can read between the lines, ਅਸੀਂ ਅੰਦਰ ਕੀ ਚੀਜ਼ ਹੈ ਉਹ ਚੰਗੀ ਤਰ੍ਹਾਂ ਫੜ ਸਕਦੇ ਹਾਂ, ਅਤੇ ਇਹ ਇਹ ਇਹਨਾਂ ਇੰਟਰਵਿਊ 'ਚ ਹੀ ਫੜੀਆਂ ਜਾਂਦੀਆਂ ਨੇ। ਸੋ ਇਹਦੇ ਨਾਲ ਸਭ ਤੋਂ ਵੱਡਾ ਪ੍ਰਭਾਵ ਮਾੜਾ ਪੈਂਦਾ ਹੈ, ਬੜਾ ਮਾੜਾ ਨੁਕਸਾਨ ਪੈਂਦਾ ਹੈ ਲੋਕਾਂ ਦਾ ਨੁਕਸਾਨ ਕਰਨਾ। ਅਤੇ ਵਾਰ-ਵਾਰ ਮੈਂ ਕਹਿੰਦਾ ਕਿ ਜਿਨ੍ਹਾਂ ਲੋਕਾਂ ਨੂੰ ਆਲਰੇਡੀ ਜਿਹੜੇ ਹੈਗੇ ਇਸ ਚੀਜ਼ ਨੂੰ ਭੁਗਤ ਰਹੇ ਨੇ, ਚਿੱਟੇ ਵਰਗੇ ਡੈਡਲੀ ਜਿਹੜੇ ਹੈਗੇ ਨੇ ਡਰੱਗਜ਼, ਉਹਨਾਂ ਕਰਕੇ ਉਹਨਾਂ ਦੇ ਸਾਰੀਆਂ ਉਹਨਾਂ ਦੀਆਂ ਨਸਲਾਂ ਤਬਾਹ ਹੋ ਗਈਆਂ ਨੇ।
ਆਪਾਂ ਉਹਨਾਂ ਨਾਲ ਜੁੜੇ ਹੋਏ ਬੰਦਿਆਂ ਨੂੰ ਜੇ ਕਿਸੇ ਵੱਲ ਕੋਈ ਉਂਗਲ ਉੱਠਦੀ ਹੈ ਤਾਂ ਉਹਦਾ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ। ਜੇ ਕਿਤੇ ਅੱਗ ਹੈ ਤਾਂ ਜੇ ਧੂੰਆਂ ਹੈ ਤਾਂ ਉਹ ਦੱਸਦਾ ਹੈ ਵੀ ਹਾਂ ਗੱਲਬਾਤ ਹੈ, ਅੱਗ ਹੋਈ ਹੈ ਜਾਂ ਹੋਣੀ ਹੈ ਜਾਂ ਵਟਸੋਐਵਰ। ਦੂਜਾ ਆਪਾਂ ਗੱਲ ਕਰਦੇ ਹਾਂ ਪੁਲਿਸ ਦੇ ਇਮੇਜ ਨੂੰ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਉਹ ਸਾਰੇ ਡਾਕੂਮੈਂਟਸ ਕਲੈਕਟ ਕਰ ਰਹੇ ਆ, ਦੋ ਤਿੰਨ ਦਿਨਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪੇਸ਼ੀ ਹੈ, ਤਾਂ ਪੇਸ਼ੀ ਤੋਂ ਪਹਿਲਾਂ ਆਪਾਂ ਕੀ ਇੰਪੈਕਟ ਪਾ ਰਹੇ ਹਾਂ ਲੋਕਾਂ 'ਤੇ? ਕੀ ਆਪਾਂ ਪੁਲਿਸ 'ਤੇ ਫਿਰ ਇੱਕ ਸਾਈਨ ਆਫ ਇੰਟਰੋਗੇਸ਼ਨ ਲਾ ਰਹੇ ਹਾਂ? ਤੀਸਰਾ, ਕੀ ਆਪਾਂ ਕੋਰਟ 'ਤੇ ਇੰਟਰੋਗੇਸ਼ਨ ਲਾ ਰਹੇ ਹਾਂ? Court that's to decide finally, ਉਹਨਾਂ ਨੇ ਕਮੂਲੇਟ ਕਰਨੀ ਹੈ ਐਵੀਡੈਂਸ। ਜੇ ਉਹ ਐਵੀਡੈਂਸ ਦਿਖਾਉਣਾ ਚਾਹੁੰਦੀ ਹੈ, she wants to prove herself ਕਿ she is innocent, ਤਾਂ ਸ਼ੀ ਤਾਂ ਕੀ ਹੈ, she has a right to go to the court, is it is already provided to her, ਤੇ ਉਹ ਉੱਥੇ ਜਾ ਕੇ ਦੱਸੇ ਵੀ ਕੀ ਗੱਲਬਾਤ ਹੈ। ਪਰ ਆਪਾਂ ਕੀ ਕਰਦੇ ਹਾਂ, ਅਸੀਂ ਲੋਕਾਂ ਦਾ ਇੱਕ ਓਪੀਨੀਅਨ ਗਾਰਨਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਉਹ ਇੰਟਰਵਿਊ ਕੀਤੀ ਉਹ 'ਚ ਕੀ ਕੀ ਕੁਛ ਨਿਕਲਿਆ, ਇਸ ਤਰ੍ਹਾਂ ਨਿਕਲਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਹਰ ਇੱਕ ਹਰ ਇੱਕ ਪਰਸੈਂਟ 'ਤੇ every question whatever you underline, ਤੁਹਾਨੂੰ ਕਲੀਅਰ ਹੋ ਜਾਊਗਾ ਕਿ ਹਰ ਕੁਐਸਚਨ 'ਤੇ ਕੀ ਕਰਦੀ ਆ ਉਹ ਉਹ ਆਪਣਾ ਡਿਫੈਂਸ ਲੈ ਕੇ ਖੜ੍ਹੀ ਆ। ਔਰ ਆਪਣਾ ਲੋਕ ਜੇ ਕੀ ਹੈਗਾ, ਆਪਾਂ ਇਹ ਆਪਣਾ ਲੋਕ ਇਸ ਚੀਜ਼ 'ਤੇ ਸ਼ੱਕੀ ਹੋ ਜਾਂਦੇ, ਇਹ ਇੰਟਰਵਿਊਆਂ 'ਤੇ ਕਿਸ ਚੀਜ਼ 'ਤੇ ਸ਼ੱਕੀ ਹੋ ਜਾਂਦੇ ਆ? ਸਾਡੇ ਸਿਸਟਮ 'ਤੇ ਸ਼ੱਕੀ ਹੋ ਜਾਂਦੇ ਆ। ਇਹਦਾ ਮਤਲਬ ਸਾਡਾ ਸਿਸਟਮ ਇੰਨਾ ਹੀ ਕਰਪਟ ਆ ਵੀ ਹਰੇਕ ਨੂੰ ਚੱਕ ਕੇ ਅੰਦਰ ਵਾੜ ਸਕਦਾ। ਇਹ ਕਲੀ ਜਿਹੜੀ ਪੁਲਿਸ ਹੈ ਉਹ ਇੰਨੀ ਹੀ ਇਨਕੈਪੇਬਲ ਹੈ, ਉਹਨਾਂ ਨੂੰ ਪਤਾ ਨਹੀਂ ਕਿਸੇ ਚੀਜ਼ ਦਾ। ਅਗਲਾ ਕੀ ਕੋਰਟ ਜਿਹੜੀ ਹੈਗੀ ਆ ਉਹ ਉਹਦਾ ਕੋਈ ਮਤਲਬ ਹੀ ਨਹੀਂ ਕਿ ਅੰਡਰ ਟਰਾਇਲ ਚੀਜ਼ਾਂ ਚੱਲ ਰਹੀਆਂ ਨੇ ਅਤੇ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਉਹ ਡੌਗ ਉਹ ਖੁੱਲ੍ਹਿਆ ਫਿਰਦਾ, ਉਹਨੂੰ ਕੋਈ ਵੈਪ ਜਾਂ ਪਟਾ ਨਹੀਂ ਪਾਉਣਾ ਚਾਹੀਦਾ। ਇਹ ਇੱਕ ਬਹੁਤ ਸੋਚਣ ਅਤੇ ਸਮਝਣ ਵਾਲੇ ਸਵਾਲ ਨੇ। ਜੇ I T A ਦੀ ਗੱਲ ਕਰੀਏ ਤਾਂ ਉਣਾਸੀ ਏ ਦੇ ਵਿੱਚ ਇਹ ਪ੍ਰੋਵੀਜ਼ਨ ਦਿੱਤੀ ਵੀ ਹੋਈ ਹੈ। ਬਹੁਤ ਸਾਰੇ ਮੇਰੇ ਜਿਹੜੇ ਬਹੁਤ ਕਾਬਲ ਵਕੀਲ ਬੈਠੇ ਨੇ ਪੰਜਾਬ ਦੇ ਵਿੱਚ ਔਰ ਔਰ ਪੁਲਿਸ ਅਫੀਸਰ ਬੈਠੇ ਨੇ, ਕੀ ਉਹਨਾਂ ਨੂੰ ਇਸ ਚੀਜ਼ ਦਾ ਦਾ ਨੋਟਿਸ ਨਹੀਂ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਇੰਟਰਵਿਊਜ਼ ਅੱਜ ਕੱਲ੍ਹ ਨੂੰ ਕਿਸੇ ਗੈਂਗਸਟਰ ਨੂੰ ਚੱਕ ਕੇ ਉਹ ਕਿਸੇ ਦੇ ਜਵਾਕ ਮਾਰ ਦੂਗਾ ਅਤੇ ਮੁੜ ਕੇ ਉਹਨੂੰ ਇੰਟਰਵਿਊ ਦੇ ਦੇਵਾਂਗੇ। ਜਿੰਨੇ ਲੋਕਾਂ ਦਾ ਕ੍ਰਿਮੀਨਲ ਮਾਈਂਡ ਹੁੰਦਾ ਉਹ ਉਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਮਤਲਬ ਗੱਲਾਂ ਇਕੱਠੀਆਂ ਕਰ ਲੈਂਦੇ ਨੇ, ਉਹ ਆਪਣੇ ਬਚਾਓ ਵਾਸਤੇ ਉਹਨਾਂ ਦਾ ਬ੍ਰੇਨ ਹੀ ਉੱਧਰ ਕੰਮ ਕਰਦਾ ਹੁੰਦਾ। ਕੱਲ੍ਹ ਨੂੰ ਹਜ਼ਾਰਾਂ ਇੰਟਰਵਿਊ ਤੁਸੀਂ ਲੋਕ ਮੌਜਾਂ ਨਾਲ ਗੈਂਗਸਟਰਾਂ ਦੀਆਂ, ਚੋਰਾਂ ਦੀਆਂ, ਡਾਕੂਆਂ ਦੀ ਕਰ ਲਿਆ ਕਰਨਗੇ। ਜਿੰਨਾ ਚਿਰ ਸਮਾਜ ਦੇ ਵਿੱਚ ਇਹ ਜਿਹੜਾ ਹੈਗਾ ਇਹ ਪਰ ਸਿਸਟਮ ਨੂੰ ਚੱਲਦੇ ਨੂੰ ਤਾਰਪੀਡੋ ਕਰਨ ਦੀਆਂ ਨਹੀਂ ਗੱਲਾਂ ਕਰਨੋਂ ਨਾ ਹਟਾਂਗੇ ਆਪਾਂ, ਓਨਾ ਚਿਰ ਸੋਸ਼ਲ ਮੀਡੀਆ ਦੀ ਜਿਹੜੀ ਵਰਤੋਂ ਉਹ ਕੁਵਰਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਦਵੰਦ ਪੈਦਾ ਕੀਤਾ ਜਾਂਦਾ। ਇਹ ਬਿਲਕੁਲ ਇਸ ਚੀਜ਼ ਦਾ ਨੋਟਿਸ ਵਧੀਆ ਵਧੀਆ ਵਕੀਲ ਆਪਣੇ ਕੋਲ ਖਾਰਾ ਵਰਗੇ ਵਕੀਲ ਬੈਠੇ ਨੇ, ਹੋਰ ਵੀ ਪੰਜਾਬ ਦੇ ਵਿੱਚ ਬਹੁਤ ਨਾਮੀ ਵਕੀਲ ਨੇ, ਪੁਲਿਸ ਅਫੀਸਰ ਨੇ, ਔਰ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਇਹ ਉਹ ਚੀਜ਼ ਜਿਹੜੀ ਹੈਗੀ ਹੈ ਇਹ 'ਤੇ ਨੋਟਿਸ ਨਹੀਂ ਲੈਣਾ ਚਾਹੀਦਾ। That should be taken with immediate effect. Thank you.